ਗੱਲ ਸੀ। ਢਿੱਲੋਂ ਸਾਹਿਬ, ਪੰਜਾਬ ਪੁਲਿਸ ਤੋਂ ਇਲਾਵਾ ਕੀ ਕੇਂਦਰੀ ਏਜੰਸੀਆਂ ਵੀ ਨਰੈਣ ਸਿੰਘ ਚੌੜਾ ਤੋਂ ਕਰ ਰਹੀਆਂ ਪੁੱਛ-ਗਿੱਛ ਜੀ?
ਬਿਲਕੁਲ ਜੀ, ਨਰੈਣ ਸਿੰਘ ਚੌੜਾ ਕਈ ਦਿਨਾਂ ਤੋਂ ਹੈਗੇ ਆਪਣੇ ਪੁਲਿਸ ਰਿਮਾਂਡ ਦੇ ਉੱਤੇ ਹੈ, ਤੇ ਮੈਂ ਇਹਦੇ ਬਾਰੇ ਆਪਣੇ ਵੱਲੋਂ ਤਾਂ ਨਹੀਂ ਪੁਸ਼ਟੀ ਕਰ ਸਕਦਾ ਕਿ ਸੱਚਮੁੱਚ ਹੀ ਕੇਂਦਰੀ ਏਜੰਸੀਆਂ ਪੁੱਛਗਿੱਛ ਕਰ ਰਹੀਆਂ ਲੇਕਿਨ ਜਾਗਰਨ ਅਖਬਾਰ ਦੀ ਵੈਬਸਾਈਟ ਹੈ ਜਿਹੜੀ, ਉਹਦੀ ਖਬਰ ਕੱਲ ਸ਼ਾਮੀ ਮੈਂ ਦੇਖੀ ਹੈ।
ਜੀ,
ਉਹਦੇ ਵਿੱਚ ਇਹ ਲਿਖਿਆ ਸੀ ਕਿ ਚੌੜਾ ਸਾਹਿਬ ਨੂੰ ਵੀਰਵਾਰ ਦੀ ਰਾਤ ਨੂੰ ਜਿਹੜਾ ਜੁਆਇੰਟ ਇੰਟਰੋਗੇਸ਼ਨ ਸੈਂਟਰ ਹੈ ਅੰਮ੍ਰਿਤਸਰ ਦਾ, ਉੱਥੇ ਲੈ ਗਏ ਸੀ, ਔਰ ਉੱਥੇ ਇੰਟੈਲੀਜੈਂਸ ਬਿਊਰੋ, ਐਨਆਈਏ ਦਾ ਵੀ ਇੱਕ ਈਵਨ ਲਿਖਿਆ ਗਿਆ ਸੀ ਕਿ ਐਨਆਈਏ ਤੇ ਇੰਟੈਲੀਜੈਂਸ ਬਿਊਰੋ ਤੇ ਹੋਰ ਕੇਂਦਰੀ ਏਜੰਸੀਆਂ, ਸੂਬਾਈ ਏਜੰਸੀਆਂ, ਉਹਨਾਂ ਦੇ ਲੋਕ ਜਿਹੜੇ ਹੈਗੇ, ਉਹਨਾਂ ਦੇ ਅਫਸਰ ਹੈ ਜਿਹੜੇ, ਉਹ ਉਹਨਾਂ ਦੀ ਪੁੱਛਗਿੱਛ ਕਰ ਰਹੇ ਹੈ। ਉਹ ਪੱਤਰਕਾਰ ਨੇ ਫਿਰ ਇਹਦੇ ਸੰਬੰਧ ਵਿੱਚ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਕਮਿਸ਼ਨਰ ਪੁਲਿਸ ਆ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਜੀ ਹਾਂ, ਕਿਉਂਕਿ ਮਾਮਲਾ ਬੇਹੱਦ ਜਿਹੜਾ ਹੈਗਾ ਸੰਗੀਨ ਹੈ, ਇਸ ਵਾਸਤੇ ਕੇਂਦਰੀ ਏਜੰਸੀਆਂ ਦੀ ਵੀ ਜਿਹੜੀ ਹੈ ਪੁੱਛਗਿੱਛ ਉਹ ਪ੍ਰੋਪਰ ਹੋ ਰਹੀ ਹੈ, ਉਹ ਵੀ ਪੁੱਛਗਿੱਛ ਕਰ ਰਹੀ ਹੈ। ਉਹਨਾਂ ਨੇ ਜਿਹੜੀ ਗੱਲ ਕਹੀ ਹੈ ਭੁੱਲਰ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪਿਸਟਲ ਉਹਨਾਂ ਤੋਂ ਨੌਂ ਐਮ ਐਮ ਬਰਾਮਦ ਹੋਇਆ ਹੈ, ਉਹ ਗਲੌਕ ਕੈਟੇਗਰੀ ਦਾ ਹੈ, ਗਲੌਕ ਕੰਪਨੀ ਹੈ ਕੋਈ, ਤੇ ਬਹੁਤ ਖਤਰਨਾਕ ਪਿਸਟਲ ਹੈ।
ਹੂੰ
ਉਹਨਾਂ ਨੇ ਨਾਲ ਇਲਜ਼ਾਮ ਲਾਇਆ ਹੈ ਕਿ ਚੌੜਾ ਸਾਹਿਬ ਜਿਹੜਾ ਹੈਗਾ ਪਾਕਿਸਤਾਨ ਦੇ ਵਿੱਚੋਂ ਹਥਿਆਰਾਂ ਦੀ ਸਮਗਲਿੰਗ ਕਰਦੇ ਰਹੇ ਹੈ। ਸਮਗਲਿੰਗ ਮੇਰਾ ਖਿਆਲ ਹੈ ਸ਼ਬਦ ਠੀਕ ਨਹੀਂ, ਕਿਉਂਕਿ ਜਿਹੜੇ ਲੋਕ ਵਿਚਾਰਧਾਰਾ ਨਾਲ ਜੁੜੇ ਹੁੰਦੇ ਆ, ਜਿਹੜੇ ਲੋਕ ਜਥੇਬੰਦੀਆਂ ਨਾਲ ਜੁੜੇ ਹੁੰਦੇ ਆ, ਉਹ ਜਿਹੜੀ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਜਿਹੜੀ ਹੈਗੀ ਸੋਚ ਮੁਤਾਬਕ ਜਿਹੜੀ ਉਹਨਾਂ ਦੀ ਲੋੜ ਹੈ, ਉਹਦੇ ਲਈ ਸ਼ਾਇਦ ਉਹਨਾਂ ਨੂੰ ਹਥਿਆਰਾਂ ਦੀ ਲੋੜ ਪੈਂਦੀ ਹੋਵੇ, ਜਿਹੜੀ ਉਹ ਸਮਝਦੇ, ਇਸੇ ਕਰਕੇ ਹਥਿਆਰ ਲੈ ਕੇ ਆਏ।
ਹੂੰ
ਲੋੜ ਦੀ ਪੂਰਤੀ ਹੋਰ ਚੀਜ਼ ਹੈ ਤੇ ਸਮਗਲਿੰਗ ਹੋਰ ਚੀਜ਼ ਹੈ। ਸਮਗਲਿੰਗ ਉਦੋਂ ਹੁੰਦੀ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਜੇ ਕਿਸੇ ਚੀਜ਼ ਦੇ ਉੱਤੇ ਪਾਬੰਦੀ ਹੈ, ਤੁਸੀਂ ਥੋੜੇ ਪੈਸੇ ਲਾ ਕੇ ਵੱਧ ਕਮਾਈ ਕਰਦੇ ਹੋ, ਉਹਦੇ ਵਿੱਚੋਂ ਤੁਸੀਂ ਮੁਨਾਫਾ ਲੈਂਦੇ ਹੋ, ਤਾਂ ਉਹਨੂੰ ਅਸੀਂ ਸਮਗਲਿੰਗ ਕਹਿ ਸਕਦੇ ਹਾਂ। ਇਹ ਸ਼ਬਦ ਇਹੋ ਜਿਹਾ ਜਿਹਨੂੰ ਮਤਲਬ ਵੀ ਅਫਸਰ ਆਮ ਤੌਰ ਤੇ ਇਸਤੇਮਾਲ ਕਰ ਲੈਂਦੇ ਨੇ, ਲੇਕਿਨ ਇਹਨੂੰ ਸਮਗਲਿੰਗ ਨਹੀਂ ਕਹਿਣੀ ਚਾਹੀਦੀ। ਹਾਂ, ਇਹ ਕਿਉਂਕਿ ਨਰੈਣ ਸਿੰਘ ਚੌੜਾ ਦੇ ਬਾਰੇ ਗੱਲ ਕਹੀ ਗਈ ਹੈ ਕਿ ਬਹੁਤ ਲੰਬੇ ਸਮੇਂ ਤੋਂ ਚੁਰਾਸੀ ਦੇ ਵੇਲੇ ਤੋਂ ਹੀ ਉਹ ਜਿਹੜੇ ਹੈਗੇ ਗਰਮਦਲੀ ਧਿਰਾਂ ਦੇ ਨਾਲ ਜੁੜੇ ਹੋਏ ਹੈ। ਉਹਨਾਂ ਨੇ ਆਪਣੀ ਇੱਕ ਆਰਗੇਨਾਈਜੇਸ਼ਨ ਵੀ ਬਣਾਈ ਸੀ, ਅਕਾਲ ਫੈਡਰੇਸ਼ਨ। ਪਿਛਲੇ ਦਿਨੀ ਇੱਕ ਟੀਵੀ ਚੈਨਲ ਨੇ ਉਹਨੂੰ ਲਿਖ ਦਿੱਤਾ ਸੀਗਾ ਕਿ ਕਹਿ ਦਿੱਤਾ ਸੀ ਆਪਣੇ ਚੈਨਲ ਦੇ ਉੱਤੇ ਆਪਣੀ ਦਲ ਖਾਲਸਾ ਨਾਲ, ਲੇਕਿਨ ਦਲ ਖਾਲਸਾ ਵਾਲਿਆਂ ਨੇ ਕਿਹਾ ਵੀ ਸਾਡਾ ਬਾਕੀ ਸਭ ਕੁਝ ਸਾਂਝਾ, ਵਿਚਾਰ ਸਾਡੇ ਸਾਂਝੇ ਹੈ, ਲੇਕਿਨ ਸਾਡੀ ਆਰਗੇਨਾਈਜੇਸ਼ਨ ਨਾਲ ਸਾਂਝ ਨਹੀਂ।
ਜੀ
ਉਹਨਾਂ ਦੀ ਆਪਦੀ ਆਰਗੇਨਾਈਜੇਸ਼ਨ ਹੈ, ਸਾਡੀ ਆਪਦੀ ਆਰਗੇਨਾਈਜੇਸ਼ਨ ਹੈ, ਅਸੀਂ ਮਿਲ ਕੇ ਕੰਮ ਕਰਦੇ ਹਾਂ। ਸੋ ਉਹ ਉੱਨੀ ਸੌ ਚੁਰਾਸੀ ਤੋਂ ਉਦੋਂ ਵੀ ਕਿਹਾ ਗਿਆ ਕਿ ਪਾਕਿਸਤਾਨ ਦੇ ਵਿੱਚ ਗਏ ਸੀ, ਪਾਕਿਸਤਾਨ ਦੇ ਵਿੱਚ ਰਹੇ ਹੈ। ਬਾਅਦ ਦੇ ਵਿੱਚ ਫਿਰ ਉਹਨਾਂ ਬਾਰੇ ਇਹ ਵੀ ਕਿਹਾ ਗਿਆ ਕਿ ਜਦੋਂ ਇਹਨਾਂ ਨੂੰ ਆਪਣੇ ਹਵਾਰਾ ਸਾਹਿਬ, ਤਾਰਾ ਹੋਣੀ, ਇਹ ਸਾਰੇ ਬੰਦੇ ਜੇਲ੍ਹ ਚੋਂ ਭੱਜੇ ਤੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਸੀ। ਇਹ ਵੀ ਕਿਹਾ ਗਿਆ ਕਿ ਜੇਲ੍ਹ 'ਚ ਜਦੋਂ ਬਾਹਰ ਨਿਕਲੇ ਆਪਣੀ ਕਾਰ ਰਾਹੀਂ ਉਹਨਾਂ ਨੂੰ ਲੈ ਕੇ ਗਏ ਸੀ।
ਜੀ।
ਇਸ ਕਰਕੇ ਏਜੰਸੀਆਂ ਜਿਹੜੀ ਹੈਗੀ ਉਹਨਾਂ ਤੋਂ ਪੁੱਛ ਪੜਤਾਲ ਕਰਦੀ ਹੈ। ਤੇ ਨਾਲ ਗੁਰਪ੍ਰੀਤ ਭੁੱਲਰ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਬੜੇ ਸਾਨੂੰ ਜਿਹੜੇ ਸਨਸਨੀਖੇਜ ਜਿਹੜੇ ਹੈ ਇੰਕਸ਼ਾਫ ਹੋਏ ਹੈ, ਜਾਣਕਾਰੀ ਮਿਲੀ ਹੈ ਉਹਨਾਂ ਤੋਂ, ਔਰ ਹੁਣ ਦੇਖਦੇ ਅੱਗੇ ਕੀ ਹੁੰਦਾ ਜੀ। ਇਹ ਮਤਲਬ ਇਹ ਖਬਰ ਜਾਗਰਣ ਅਖਬਾਰ ਦੀ ਹੈ, ਮੈਂ ਉਹਨਾਂ ਦੀ ਵੈਬਸਾਈਟ ਦੇ ਉੱਤੇ ਪੜ੍ਹੀ ਵੀ ਹੈ। ਆਪਾਂ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਕਈ ਵਾਰੀ ਇਹੋ ਜਿਹੀਆਂ ਗੱਲਾਂ ਦੇ ਵਿੱਚ ਆਪਾਂ ਉਹ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨਹੀਂ ਹੁੰਦੇ, ਜਿਹੜੀ ਗੱਲ ਦੀ ਬਿਲਕੁਲ ਆਪ ਨੂੰ ਕਲੀਅਰ ਨਾ ਹੋਵੇ। ਜਿਵੇਂ ਕੱਲ ਵੀ ਤੁਸੀਂ ਗੱਲ ਕੀਤੀ ਸੀ ਕਿ ਉਹ ਸੁਖਬੀਰ ਬਾਦਲ ਦੀ ਇੱਕ ਜਿਹੜੀ ਹੈਗੀ ਹੈ, ਜਿਹੜੀ ਲੱਤ ਤੇ ਸੱਟ ਵੱਜੀ, ਉਹਦੀ ਬਜਾਏ ਦੂਜੀ ਲੱਤ ਚੱਕੀ ਹੋਈ ਸੀ, ਸੱਟ ਵਾਲੀ ਲੱਤ ਤੇ ਭੱਜਿਆ ਜਾਂਦਾ ਸੀ। ਬਾਅਦ ਦੇ ਵਿੱਚ ਹੁਣ ਉਹਦੀ ਜਦੋਂ ਪੜਤਾਲ ਕੀਤੀ ਹੈ ਜਿਹੜੇ ਵੱਖ-ਵੱਖ ਅਦਾਰੇ ਤੇ ਉਹਦੇ ਚ ਪਤਾ ਲੱਗਿਆ ਵੀ ਉਹ ਖਬਰ ਅਸਲ ਦੇ ਵਿੱਚ ਫੇਕ ਸੀ, ਉਹ ਫੋਟੋ ਵੀ ਫੇਕ ਤਿਆਰ ਕੀਤੀ ਗਈ ਸੀ, ਉਹ ਸਹੀ ਨਹੀਂ ਸੀ।